ਹਾਂਜੀ, ਫੇਸਬੁੱਕ ਫੈਮਿਲੀ ਸਾਰਿਆਂ ਦੇ ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਚੱਲੇ ਸੀ ਚਪਹਿਰਾ ਸਾਹਿਬ ਦੇ ਪਾਠ ਤੇ। ਟਾਈਮ 11:30 ਹੋ ਗਏ, ਤਰੀਕ ਅੱਜ 31 ਆ ਤੇ ਦਿਨ ਹੈਗਾ ਜੀ ਅੱਜ ਐਤਵਾਰ। ਤੇ ਕਰਮਾਂ ਤੋਂ ਬਿਨਾਂ ਕੁਛ ਨਹੀਂ, ਸੁਬਾਹ ਗੁਰੂ ਘਰੇ ਅੱਜ ਜਾਇਆ ਨਹੀਂ ਗਿਆ ਸੀਗਾ ਤੇ ਹੁਣ ਵਾਹਿਗੁਰੂ ਨੇ ਹੁਕਮ ਦਿੱਤਾ ਹੈ ਤੇ ਹੁਣ ਆਪਾਂ ਜਾਂਦੇ ਹਾਂ। ਤੇ ਅੱਜ ਆਪਾਂ ਆਪਦੇ ਲਈ ਕੁਛ ਨਹੀਂ ਮੰਗ ਕੇ ਆਉਣਾ, ਆਪਾਂ ਅੱਜ ਉਹਨਾਂ ਸਾਰਿਆਂ ਲੋਕਾਂ ਲਈ ਅਰਦਾਸ ਕਰਕੇ ਆਉਣੀ ਆ ਵਾਹਿਗੁਰੂ ਦੇ ਚਰਨਾਂ 'ਚ, ਜਿਹੜੇ ਪਾਣੀ ਦੇ ਵਿੱਚ ਡੁੱਬੇ ਆ, ਜਿਹੜੇ ਮੁਸੀਬਤਾਂ 'ਚ ਫਸੇ ਆ, ਜਿਹੜੇ ਆਪਣੇ ਬੱਚਿਆਂ ਪਰਿਵਾਰ ਤੋਂ ਦੂਰ ਹੋਏ ਬੈਠੇ ਆ, ਜਾਂ ਕੋਈ ਆਪਦਾ ਘਰ-ਬਾਰ ਛੱਡ ਕੇ ਆਪਦੇ ਘਰ-ਬਾਰ ਤੋਂ ਦੂਰ ਹੋਇਆ ਬੈਠਾ।
ਜਿਹੜੇ ਰੋੜ੍ਹੇ ਪਏ ਆ,
ਦੇਖੋ, ਸਾਰੀ ਮਿਹਨਤ, ਸਾਰੀ ਉਮਰ ਦੀ ਮਿਹਨਤ ਲੱਗ ਜਾਂਦੀ ਘਰ ਬਣਾਉਣ ਵਾਸਤੇ, ਹਨਾ। ਤੇ ਜੇ ਆਪਾਂ ਤੰਬੂ ਵੀ ਲਾਜੇ ਨਾ ਤੇ ਉਹਦਾ ਵੀ ਮੋਹ ਆਉਂਦਾ। ਜੇ ਆਪਾਂ ਟੰਬੇ ਗੱਡ ਕੇ ਮਿਹਨਤ ਕਰਕੇ ਉਹਨੂੰ ਲਾਜੇ ਨਾ ਤੰਬੂ ਨੂੰ, ਤੇ ਉਹਦਾ ਵੀ ਮੋਹ ਆਉਂਦਾ ਵੀ ਹਾਏ ਮਸਾਂ ਟੰਬੇ ਗੱਡੇ ਸੀ, ਮਸਾਂ ਬਣਾਇਆ ਸੀ। ਤੇ ਇਹ ਤਾਂ ਫੇਰ ਸੋਨੇ ਵਰਗੇ ਘਰ ਆ, ਕਿੰਨੀ ਮਿਹਨਤ ਕਰਕੇ ਬਣਾਏ, ਪਤਾ ਨਹੀਂ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਘਰ ਬਣਾਉਂਦਿਆਂ ਨੂੰ। ਇਨਸਾਨ ਦਾ ਸਾਰੀ ਜ਼ਿੰਦਗੀ ਦਾ ਸੁਪਨਾ ਇੱਕ ਘਰ ਹੀ ਹੁੰਦਾ ਏ ਤੇ ਬਹੁਤ ਔਖਾ ਹੋ ਜਾਂਦਾ। ਤੇ ਆਪਾਂ ਅੱਜ ਜਾਂਦੇ ਚਪਹਿਰਾ ਸਾਹਿਬ ਦੇ ਪਾਠ ਤੇ, ਸਭ ਦੇ ਭਲੇ ਦੀ ਅਰਦਾਸ ਕਰਕੇ ਆਵਾਂਗੇ। ਆਪਾਂ ਆਪਦੇ ਲਈ ਕੁਛ ਨਹੀਂ ਮੰਗਣਾ, ਕਿਉਂਕਿ ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਆ, ਕਾਸੇ ਦੀ ਘਾਟ ਨਹੀਂ ਜੀ। ਅੱਜ ਦੇ ਹਾਲਾਤਾਂ ਲਈ ਵੇਖੋ ਜੀ, ਬਹੁਤ ਕੁਛ ਆ ਘਰੇ, ਸਾਰਾ ਕੁਛ ਆ, ਕਿਸੇ ਚੀਜ਼ ਦੀ ਵੀ ਘਾਟ ਨਹੀਂ। ਤੇ ਮੈਂ ਧੰਨਵਾਦ ਕਰਦੀ ਹਾਂ ਆਪਦੇ ਵੱਲੋਂ ਵੀ ਉਸ ਪਰਮਾਤਮਾ ਦਾ ਕਿ ਤੂੰ ਮੈਨੂੰ ਇੰਨੇ ਕਾਸੇ ਦੇ ਨਾਲ ਨਵਾਜਿਆ, ਇੰਨਾ ਕੁਛ ਦਿੱਤਾ ਏ, ਮੇਰੇ ਘਰੇ ਕਾਸੇ ਦੀ ਘਾਟ ਨਹੀਂ ਵਾਹਿਗੁਰੂ। ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੀਂ, ਸਾਰੇ ਲੋਕ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਰਾਜੀ ਖੁਸ਼ੀ ਹੱਸਦੇ ਵਸਦੇ ਰਹਿਣ। ਕਿਸੇ ਦਾ ਵੀ ਆਪਣੇ ਪਰਿਵਾਰ ਤੋਂ ਜਾਂ ਆਪਣੇ ਪਸ਼ੂ ਢਾਂਡਾ ਵੀ ਜਿਹੜਾ ਹੁੰਦਾ, ਉਹ ਵੀ ਆਪਣਾ ਮੋਹ ਤੇ ਨਾਲ ਪਾਲਿਆ ਹੁੰਦਾ, ਉਹਦਾ ਵੀ ਆਪਾਂ ਨੂੰ ਤਿਉ ਆਉਂਦਾ ਹੈ, ਮੋਹ ਆਉਂਦਾ ਵੀ ਨਾ ਸਾਡਾ ਪੁੱਤਾਂ ਵਾਂਗੂ ਪਾਲਿਆ। ਜੇ ਕੋਈ ਦਰਵੇਸ਼ ਹੈ ਨਾ, ਡੌਗ ਪਾਲਿਆ ਹੁੰਦਾ, ਉਹਦਾ ਵੀ ਮੋਹ ਆਉਂਦਾ ਹੈ। ਚਲੋ ਅੱਗੇ ਲੋਕ ਪਸ਼ੂ ਢਾਂਡਾ ਰੱਖਦੇ ਸੀ, ਅੱਜ ਦੇ ਟਾਈਮ 'ਚ ਲੋਕੀ ਡੌਗਾਂ ਦੇ ਸ਼ੌਕੀਨ ਹੋ ਗਏ, ਡੌਗ ਰੱਖਦੇ ਆ ਤੇ ਉਹਨਾਂ ਦਾ ਵੀ ਮੋਹ ਆਉਂਦਾ, ਉਹ ਵੀ ਪੁੱਤਾਂ ਵਾਂਗੂ ਰੱਖੇ ਆ, ਪੁੱਤਾਂ ਵਾਂਗੂ ਪਾਲੇ ਆ, ਖੁਰਾਕਾਂ ਖਵਾਉਂਦੇ ਆ ਲੋਕ, ਹੈ ਨਾ। ਤੇ ਆਪਾਂ ਤਾਂ ਦਿਲੋਂ ਸੱਚੇ ਹੀ ਅਰਦਾਸ ਕਰਦੇ ਵਾਹਿਗੁਰੂ ਅੱਗੇ ਕਿ ਪਰਮਾਤਮਾ ਕਿਸੇ ਦਾ ਵੀ ਕਿਸੇ ਜੀਵ ਜੰਤੂ ਤੋਂ ਜਾਂ ਪਸ਼ੂ ਪੰਛੀ ਤੋਂ ਜਾਂ ਆਪਣਿਆਂ ਤੋਂ ਜਾਂ ਆਪਦੇ ਘਰ ਤੋਂ, ਆਪਦੇ ਆਲ੍ਹਣੇ ਤੋਂ ਵਿਛੋੜਾ ਨਾ ਪਵੇ। ਬਸ ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ, ਬਾਕੀ ਜੋ ਕਰਨਾ ਤਾਂ ਉਹ ਵਾਹਿਗੁਰੂ ਨੇ ਆ, ਜੋ ਉਹਦੀ ਮਰਜ਼ੀ ਆ, ਜੋ ਉਹਦੀ ਇੱਛਾ ਹੈ, ਉਹਨੇ ਉਹ ਕਰਨਾ। ਤੇ ਅੱਜ ਐਤਵਾਰ ਆ, ਅੱਜ ਥਾਂ ਥਾਂ ਚੁਪਹਿਰੇ ਸਾਹਿਬ ਦੇ ਪਾਠ ਹੁੰਦੇ ਆ। ਅੱਜ ਦੇਖੋ ਕਿ ਬਥੇਰੀਆਂ ਸੰਗਤਾਂ ਹੋਰ ਵੀ ਹੁੰਦੀਆਂ ਜਿਹੜੀਆਂ ਸਭ ਦੇ ਭਲੇ ਦੀ ਅਰਦਾਸ ਕਰਦੀਆਂ। ਕਹਿੰਦੇ ਹੁੰਦੇ ਆ ਦਵਾਈ ਨਾਲੋਂ ਦੁਆ ਜ਼ਿਆਦਾ ਕੰਮ ਕਰ ਜਾਂਦੀ ਆ। ਤੇ ਹੋਰ ਵੀ ਸੰਗਤਾਂ ਪਾਠ ਕਰਨਗੀਆਂ, ਅਰਦਾਸ ਕਰਨਗੀਆਂ, ਆਪਾਂ ਇਕੱਲੇ ਨਹੀਂ ਹੈਗੇ। ਤੇ ਜਿਹੜੇ ਮੇਰੇ ਭੈਣ ਭਾਈ ਘਰੇ ਆਪਣੇ ਘਰਾਂ ਦੇ ਵਿੱਚ ਸੇਫ ਬੈਠੇ ਆ, ਤੁਸੀਂ ਮੀਂਹ ਕਣੀ ਤੋਂ ਜਾਂ ਪਾਣੀ ਤੋਂ ਬਚੇ ਆ, ਆਪਦੇ ਪਰਿਵਾਰ 'ਚ ਬੈਠੇ ਆ, ਹੱਸਦੇ ਖੇਲਦੇ ਆ, ਰੋਟੀ ਦੋ ਵੇਲੇ ਦੀ ਖਾਂਦੇ ਆ, ਤੇ ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਆਪਦੇ ਪਰਿਵਾਰ 'ਚ ਬੈਠ ਕੇ ਕੇਸੀ ਇਸ਼ਨਾਨ ਕਰਕੇ ਤੇ ਆਪਦੇ ਪਰਿਵਾਰ 'ਚ ਬੈਠ ਕੇ ਸਭ ਦੇ ਭਲੇ ਦੀ ਅਰਦਾਸ ਕਰੋ ਕਿ ਪਰਮਾਤਮਾ ਕਿਸੇ ਨੂੰ ਵੀ ਤੱਤੀ ਵਾ ਨਾ ਲੱਗੇ। ਕਹਿੰਦੇ ਹੁੰਦੇ ਕਿਸੇ ਦੇ ਮੂੰਹ 'ਚੋਂ ਨਿਕਲੀ ਗੱਲ ਕਿਸੇ ਵੀ ਟਾਈਮ ਆਲੀ ਨਹੀਂ ਜਾਂਦੀ ਤੇ ਵਾਹਿਗੁਰੂ ਸਭ ਦੀ ਸੁਣਦਾ ਜੇ ਆਪਾਂ ਸੱਚੇ ਦਿਲੋਂ ਅਰਦਾਸ ਕਰੀਏ। ਤੇ ਚਲੋ ਠੀਕ ਆ ਜੀ, ਟਾਈਮ ਵੱਜ ਗਏ ਆ 11:30 ਤੇ 11 ਵਜੇ ਪਾਠ ਚੁਪਹਿਰੇ ਦਾ ਸ਼ੁਰੂ ਹੋ ਜਾਂਦਾ ਵਾ। ਤੇ ਮੈਂ ਪਹਿਲਾਂ ਕੱਪੜੇ ਕੁੱਪੜੇ ਧੋਤੇ, ਰੋਟੀ ਪਾਣੀ ਲਾਹਿਆ, ਭਾਂਡਾ ਠੀਕਰ ਮਾਂਜਿਆ। ਸੁਬਾਹ ਗੁਰੂ ਘਰੇ ਜਾਇਆ ਨਹੀਂ ਗਿਆ, ਕਰਮਾਂ ਤੋਂ ਬਿਨਾਂ ਕੁਛ ਨਹੀਂ ਹੁੰਦਾ, ਹਨਾ। ਤੇ ਨਹੀਂ ਮੈਂ ਅੱਗੇ ਸੁਬਾਹ ਵੀ ਜਾ ਵੜਦੀ ਤੇ ਚੁਪਹਿਰੇ ਸਾਹਿਬ ਦੇ ਪਾਠ ਤੇ ਤਾਂ ਜਾਂਦੀ ਹੁੰਦੀ ਆ। ਤੇ ਹੁਣ ਤਾਂ ਮਹੀਨਾ ਹੋ ਗਿਆ, ਕਦੀ ਕੋਈ ਪ੍ਰੋਬਲਮ ਆ ਗਈ, ਕਦੀ ਕੋਈ ਕਿਸੇ ਪਾਸੇ ਮਜਬੂਰੀ ਪੈ ਗਈ, ਮੈਨੂੰ ਜਾਣਾ ਪੈ ਜਾਂਦਾ ਤੇ ਮੈਥੋਂ ਜਾਇਆ ਨਹੀਂ ਗਿਆ ਪਾਠ ਤੇ। ਮਹੀਨਾ ਹੀ ਹੋ ਗਿਆ ਮੈਂ ਗਈ ਨਹੀਂ ਗੀ। ਤੇ ਵੈਸੇ ਅੱਜ ਚੱਲੀ, ਚਲੋ ਵਾਹਿਗੁਰੂ ਦਾ ਹੁਕਮ ਹੋਇਆ ਤੇ ਜਾਂਦੇ ਆ। ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਆਵਾਂਗੇ ਸਭ ਦੇ ਭਲੇ ਦੀ, ਸੱਚੇ ਪਾਤਸ਼ਾਹ ਦਾ ਧੰਨਵਾਦ ਕਰਕੇ ਆਵਾਂਗੇ ਕਿ ਅਸੀਂ ਤੰਦਰੁਸਤ ਹਾਂ ਆਪਦੇ ਘਰੇ, ਪਰਮਾਤਮਾ ਤੇਰਾ ਸ਼ੁਕਰ ਆ। ਤੇ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨ ਤੋਂ ਬਿਨਾਂ ਹੋਰ ਆਪਣੇ ਕੋਲੇ ਕੋਈ ਹੱਲ ਨਹੀਂ ਗਾ। ਜਾਂਦੇ ਹਾਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਸਭ ਦੇ ਬੱਚਿਆਂ ਲਈ, ਸਭ ਦੇ ਪਰਿਵਾਰਾਂ ਲਈ, ਸਭ ਦੇ ਧੀਆਂ ਪੁੱਤਾਂ ਲਈ, ਪਸ਼ੂ ਪੰਛੀ, ਜੀਵ ਜੰਤੂ, ਜੋ ਵੀ ਇਨਸਾਨ ਰੱਬ ਨੇ ਜੋ ਵੀ ਸ੍ਰਿਸ਼ਟੀ ਸਾਜੀ ਆ, ਵਾਹਿਗੁਰੂ ਸਭ ਦਾ ਭਲਾ ਕਰੇ। ਆਪਣੀ ਬਸ ਤਾਂ ਅਰਦਾਸ ਕਰਨੀ ਆ, ਬਾਕੀ ਵਾਹਿਗੁਰੂ ਨੇ ਕਰਨਾ ਜੋ ਕਰਨਾ ਹੈ, ਹਨਾ। ਤੇ ਬਾਕੀ ਸਾਥ ਵੀ ਭੈਣ ਭਰਾ ਇੱਕ ਦੂਜੇ ਦਾ ਦੇ ਰਹੇ ਆ ਤੇ ਐਂ ਦਿੰਦੇ ਰਹਿਣ, ਹਨਾ। ਕਹਿੰਦੇ ਹੁੰਦੇ ਆ, ਜ਼ਰੂਰੀ ਨਹੀਂ ਹੁੰਦਾ ਵੀ ਕੋਈ ਆਪਦਾ ਹੋ ਕੇ ਨਾਲ ਖੜਦਾ ਹੈ। ਮਾੜੇ ਟਾਈਮ 'ਚ ਤਾਂ ਸਾਰੇ ਆਪਦੇ ਬਣ ਜਾਂਦੇ ਆ। ਜਦੋਂ ਸਮਾਂ ਚੰਗਾ ਹੋਵੇ ਤੇ ਉਦੋਂ ਵੀ ਕਹਿੰਦੇ ਹੁੰਦੇ ਆ ਮਹਾਰਾਜ ਚੰਗਾ ਹੀ ਰੱਖੇ, ਤੇ ਜੇ ਹੁਣ ਮਾੜਾ ਹੈ ਤਾਂ ਚੱਲ ਹੁਣ ਵੀ ਸਾਰਿਆਂ ਦਾ ਸਾਥ ਬਖਸ਼ੀ ਰੱਖੇ। ਤੇ ਕਦੇ ਵੀ ਚੰਗੇ ਸਮੇਂ ਦੇ ਵਿੱਚ ਹੰਕਾਰ ਨਾ ਕਰਿਆ ਕਰੋ, ਮਾੜੇ ਸਮੇਂ ਦੇ ਵਿੱਚ ਰੱਬ ਨੂੰ ਮਾੜਾ ਨਾ ਕਿਹਾ ਕਰੋ, ਉਹਨੂੰ ਤਾਅਨਾ ਨਾ ਦਿਆ ਕਰੋ ਕੋਈ ਵੀ, ਕਿਉਂਕਿ ਚੰਗਾ ਸਮਾਂ ਮਾੜਾ, ਚੰਗਾ ਮਾੜਾ ਸਮਾਂ, ਇਹ ਤਾਂ ਜ਼ਿੰਦਗੀ ਦੀਆਂ ਖੇਡਾਂ ਐ। ਕਦੀ ਚੰਗਾ ਆ ਗਿਆ, ਕਦੀ ਮਾੜਾ ਆ ਗਿਆ। ਇਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਲਿਖਿਆ ਹੋ ਕੇ ਹੀ ਰਹਿਣਾ ਹੈ, ਆਪਾਂ ਇਹਨੂੰ ਟਾਲ ਨਹੀਂ ਸਕਦੇ। ਉਹ ਪਰਮਾਤਮਾ ਦੀ ਮਰਜ਼ੀ ਆ, ਉਹਨੇ ਜਿੱਥੇ ਰੱਖਣਾ, ਜਿਵੇਂ ਰੱਖਣਾ, ਉਵੇਂ ਹੀ ਰੱਖਣਾ। ਆਪਾਂ ਚਾਹੇ ਮਾੜੇ ਟਾਈਮ 'ਚ ਰੱਬ ਨੂੰ ਗਾਲਾਂ ਕੱਢੀ ਜਾਈਏ, ਚਾਹੇ ਚੰਗੇ ਟਾਈਮ 'ਚ ਰੱਬ ਨੂੰ ਆਪਾਂ ਚੰਗਾ ਕਹੀ ਜਾਈਏ, ਕਿਉਂਕਿ ਕਦੇ ਵੀ ਨਾ ਤਾਂ ਚੰਗੇ ਟਾਈਮ 'ਚ ਹੰਕਾਰ ਕਰਨਾ ਚਾਹੀਦਾ ਤੇ ਨਾ ਮਾੜੇ ਟਾਈਮ 'ਚ ਰੱਬ ਨੂੰ ਗਾਲਾਂ ਕੱਢਣੀਆਂ ਚਾਹੀਦੀਆਂ ਵੀ ਤੂੰ ਸਾਡੇ 'ਤੇ ਆਹ ਕੀ ਕਰਤਾ, ਅਸੀਂ ਤੇਰਾ ਕੀ ਵਿਗਾੜਿਆ ਸੀ, ਅਸੀਂ ਤੇਰਾ ਕੀ ਡੋਲ੍ਹਿਆ ਸੀ, ਅਸੀਂ ਤੇਰਾ ਕੀ ਵਲੀਟਤਾ। ਕੁਛ ਵੀ ਇੱਦਾਂ ਦਾ ਨਾ ਕਦੇ ਵੀ ਕਰਿਆ ਕਰੋ, ਹਨਾ। ਜਿਵੇਂ ਦਾ ਵੀ ਟਾਈਮ ਲੰਘਦਾ, ਵਾਹਿਗੁਰੂ ਦਾ ਸ਼ੁਕਰ ਕਰਕੇ ਲੰਘਾਇਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ ਹਮੇਸ਼ਾ। ਜੇ ਕੋਈ ਪੁੱਛੇ ਕਿਵੇਂ ਆ ਤਾਂ ਅਗਲੇ ਨੂੰ ਕਿਹਾ ਕਰੋ ਚੜ੍ਹਦੀ ਕਲਾ, ਠੀਕ ਆ, ਬਸ ਵਧੀਆ, ਵਾਹਿਗੁਰੂ ਦੀ ਮਿਹਰ ਆ। ਜੇ ਇੰਨੀ ਗੱਲ ਕਹਿ ਤੀ ਤਾਂ ਵਾਹਿਗੁਰੂ ਮਿਹਰ ਹੀ ਰੱਖਦਾ ਹੈ ਸੱਚੇ ਪਾਤਸ਼ਾਹ। ਤੇ ਜੇ ਆਪਾਂ ਕਹਿ ਤਾ ਬਸ ਪੁੱਛ ਨਾ, ਮੰਦੇ ਹੀ ਆ, ਕੋਈ ਹਾਲ ਨਹੀਂ, ਬੌਂਕੇ ਦਿਹਾੜੇ ਆ, ਬੁਰੀ ਹਾਲਤ ਆ, ਫਿਰ ਉੱਥੇ ਬੁਰੀ ਹਾਲਤ ਹੀ ਰਹਿੰਦੀ ਆ। ਸੋ ਪਰਮਾਤਮਾ ਨਾਲ ਕਦੇ ਵੀ ਰੋਸਾ ਗਿਲਾ ਜ਼ਿੰਦਗੀ ਦੇ ਵਿੱਚ ਨਾ ਕਰਿਆ ਕਰੋ। ਉਹ ਜੋ ਕਰਦਾ ਚੰਗਾ ਹੀ ਕਰਦਾ, ਕਦੇ ਵੀ ਮਾਲਕ ਮਾੜਾ ਨਹੀਂ ਕਰਦਾ। ਹੁਣ ਆਪਣੇ ਮਾਂ ਪਿਓ 'ਤੇ ਲਾ ਲਓ, ਆਪਣਾ ਮਾਂ ਪਿਓ ਆਪਣੇ ਲਈ ਜੋ ਕਰਦਾ ਮਾੜਾ ਨਹੀਂ ਕਰਦਾ, ਚੰਗਾ ਹੀ ਕਰਦਾ। ਤੇ ਕਈ ਵਾਰੀ ਆਪਾਂ ਨੂੰ ਐਂ ਲੱਗਦਾ ਵੀ ਇਹ ਸਾਡੇ ਲਈ ਚੰਗਾ ਨਹੀਂ ਸੋਚਦਾ, ਪਰ ਜਿਹੜੀ ਮਾਂ ਹੁੰਦੀ ਆ, ਜਿਹੜਾ ਪਿਓ ਹੁੰਦਾ, ਇਹ ਕਦੇ ਵੀ ਆਪਣੇ ਲਈ ਮਾੜਾ ਨਾ ਸੋਚਣ ਤੇ ਨਾ ਸੋਚਣ ਬਾਰੇ ਸੋਚਣ ਵੀ ਅਸੀਂ ਕਦੇ ਆਪਦੇ ਧੀਆਂ ਪੁੱਤਾਂ ਦੇ ਬਾਰੇ ਮਾੜਾ ਸੋਚੀਏ। ਤੇ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਿਆ ਕਰੋ। ਤੇ ਚਲੋ ਠੀਕ ਆ, ਚੱਲਦੇ ਆ ਜੀ ਗੁਰੂ ਘਰੇ, ਲਵਾਉਂਦੇ ਆ ਜਾ ਕੇ ਹਾਜ਼ਰੀ ਤੇ ਮੰਗਦੇ ਆ ਸਭ ਦੇ ਲਈ ਵਾਹਿਗੁਰੂ ਤੋਂ ਸੁੱਖ, ਸ਼ਾਂਤੀ, ਤੰਦਰੁਸਤੀ। ਤੁਸੀਂ ਵੀ ਜਿੱਥੇ ਜਿੱਥੇ ਬੈਠੇ ਆ, ਆਪਣੇ ਆਪਣੇ ਪਰਿਵਾਰ ਦੇ ਵਿੱਚ ਬੈਠੇ ਵਾਹਿਗੁਰੂ ਨੂੰ ਯਾਦ ਕਰੋ ਤੇ ਉਸ ਪਰਮਾਤਮਾ ਅੱਗੇ ਸਾਰਿਆਂ ਦੇ ਲਈ ਅਰਦਾਸ ਕਰੋ, ਪਰਮਾਤਮਾ ਸਭ ਦਾ ਭਲਾ ਕਰੇ। ਜੋ ਵੀ ਇਨਸਾਨ ਆਪਣੇ ਘਰਾਂ ਤੋਂ ਬਾਹਰ ਨਿਕਲੇ, ਆਪਣੇ ਆਪਣੇ ਘਰਾਂ ਦੇ ਵਿੱਚ ਵਾਪਸ ਜਾ ਵੜਨ, ਪਾਣੀ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਸੁੱਕ ਜੇ।
ਤੇ ਮੀਂਹ ਬੰਦ ਹੋ ਜੇ, ਕਿਉਂਕਿ ਹਜੇ ਵੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ। ਹੁਣ ਵੀ ਮੀਂਹ ਸਾਡੇ ਇਸ ਵਕਤ ਪਈ ਜਾਂਦਾ ਹੈ, 11:30 ਹੋ ਗਏ ਆ ਤੇ ਮੀਂਹ ਪਈ ਜਾਂਦਾ ਵਾ ਤੇ ਗੇੜੇ ਨਾਲ ਆ ਜਾਂਦਾ, ਹਟ ਜਾਂਦਾ, ਆ ਜਾਂਦਾ, ਹਟ ਜਾਂਦਾ। ਤੇ ਪਰ ਮੀਂਹ ਦੇ ਵਿੱਚ ਹੀ ਆਪਾਂ ਜਾਵਾਂਗੇ ਚੁਪਹਿਰੇ 'ਚ, ਗੁਰੂ ਘਰ ਨੇੜੇ ਹੀ ਆ, ਕੋਈ ਬਾਹਲੀ ਦੂਰ ਨਹੀਂ ਹੈਗਾ ਤੇ ਮੀਂਹ 'ਚ ਹੀ ਆਪਾਂ ਜਾਵਾਂਗੇ। ਤੇ ਢੂਹੀ ਬਹੁਤ ਦਰਦ ਕਰਦੀ ਹੈ, ਜੇ ਤਾਂ ਬੈਠਾ ਗਿਆ ਤਾਂ ਬਿੰਦ ਬਹੂੰਗੀ ਤੇ ਨਹੀਂ ਮੈਂ ਹਾਜ਼ਰੀ ਲਗਵਾ ਕੇ ਅਰਦਾਸ ਬੇਨਤੀ ਵਾਹਿਗੁਰੂ ਦੇ ਚਰਨਾਂ 'ਚ ਕਰਕੇ ਤੇ 10-20 ਮਿੰਟ ਬਹਿ ਕੇ ਮੁੜ ਆਉਂਗੀ, ਕਿਉਂਕਿ ਮੈਂ ਬੈਲਟ ਲਾ ਕੇ ਕੰਮ ਕੁਮ ਕਰਦੀ ਹਾਂ, ਬੈਲਟ ਲਾ ਕੇ ਤੁਰੀ ਫਿਰਦੀ ਹਾਂ, ਮੇਰੀ ਢੂਹੀ ਬਹੁਤ ਜ਼ਿਆਦਾ ਦਰਦ ਕਰਦੀ ਹੈ। ਡਿੱਗ ਗਈ ਸੀ ਮੈਂ ਕਿਸੇ ਦੀ ਕੋਠੀ 'ਚ ਪੋਚਾ ਲਾਉਂਦੀ ਤੇ ਮੈਨੂੰ ਤਕਲੀਫ ਬਹੁਤ ਜ਼ਿਆਦਾ, ਇੱਕ ਆਪਰੇਸ਼ਨ ਹੋਏ ਕਰਕੇ ਦੋ ਤੁਹਾਨੂੰ ਪਤਾ ਹੋ ਹੀ ਜਾਂਦਾ ਬਾਅਦ 'ਚ ਐਂ ਜਦੋਂ ਖੁਰਾਕ ਨਾ ਮਿਲੇ, ਖਾਧਾ ਨਾ ਕੁਛ ਜਾਵੇ ਤੇ ਤਾਂ ਕਰਕੇ ਬਹੁਤ ਜ਼ਿਆਦਾ ਦਿੱਕਤ ਆ। ਤੇ ਚਲੋ ਠੀਕ ਆ ਜੀ, ਪਹੁੰਚਦੇ ਹਾਂ। ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਧੰਨਵਾਦ ਸਾਰਿਆਂ ਦੇ। ਬਾਏ ਬਾਏ, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਵੀਡੀਓ ਚੰਗੀ ਲੱਗਦੀ ਹੁੰਦੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।